ਹੁਣ ਇਹ ਭਾਈ ਵਾਲੇ ਚੌਂਕ ਤੇ ਕਹਿੰਦੇ ਲਾਈਟਾਂ ਲੱਗ ਗਈਆਂ ਨੇ, ਉਹ ਲਾਈਟ ਚਲਾਉਣ ਵਾਲੀਆਂ, ਤੇ ਨਾਲੇ ਲੋਕਾਂ ਨੂੰ ਥੋੜ੍ਹਾ ਜਾਗਰੂਕ ਤੇ ਕਰਨ ਨਾ, ਪੋਸਟਰ ਲਗਾਉਣ, ਫਲੈਕਸ, ਕਿ ਇੱਥੋਂ ਗੱਡੀ ਭਜਾਓ ਨਾ ਲਾਈਟ ਤੇ, ਕਿ ਤੁਹਾਡਾ ਆਨਲਾਈਨ ਤੁਹਾਡਾ ਚਲਾਨ ਕੱਟਿਆ ਜਾਊਗਾ। ਕੋਈ ਲੋਕਾਂ ਨੂੰ ਅਵੇਅਰ ਵੀ ਤਾਂ ਨਹੀਂ ਕਰ ਰਹੇ ਕਿ ਹਰ ਬੰਦਾ ਇੰਸਟਾਗ੍ਰਾਮ ਵਾਲਾ ਨਹੀਂ ਦੇਖਦਾ।
ਬਸ ਇਹ ਸੇਫਟੀ ਵਾਸਤੇ ਜੋ ਕਰ ਰਹੀ ਹੈ ਸਰਕਾਰ, ਬਹੁਤ ਅੱਛਾ ਕਰ ਰਹੀ ਹੈ। ਹਾਂਜੀ, ਬਸ ਇਹ ਕਹਿਣਾ।
ਜਿਹੜੀ ਨਹੀਂ ਚੱਲ ਰਹੀ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਉਹਨਾਂ ਨੂੰ ਠੀਕ ਕਰਾਉਣਾ ਚਾਹੀਦੀਆਂ, ਜਲਦੀ ਕਰਾਉਣਾ।
कि बच्चों को पता लगेगा कि हाँ, हमने नहीं जाना, ऐसे करना नहीं है। पेरेंट्स को पता चलेगा कि बच्चों को जो है टाइम से भेजो, ताकि वो अपने उसमें ना आए, कन्विंस में ना आए। खुद कन्वेंस लगाओ बच्चों का, चाहे बस लगाओ, चाहे खुद ड्राइवर लगा के।
ਅੱਛਾ, ਕੁਝ ਥਾਵਾਂ ਤੇ ਲਾਈਟਸ ਲੱਗ ਗਈਆਂ ਪਰ ਉਹ ਚੱਲ ਨਹੀਂ ਰਹੀਆਂ, ਉਹ ਚੱਲਣੀਆਂ ਕਿੰਨੀ ਜ਼ਰੂਰੀ ਨੇ?
ਬਹੁਤ ਜ਼ਰੂਰੀ ਨੇ, ਚੱਲਣਗੀਆਂ ਤਾਂ ਹੀ ਲੋਕਾਂ ਨੂੰ ਪਤਾ ਚੱਲੇਗਾ।
ਡਰ ਵੀ ਬਣਿਆ ਰਹੇਗਾ।
ਹਾਂਜੀ, ਤਾਂ ਹੀ ਬਣੇ।
ਤੇ ਚੱਲਣੀਆਂ ਜ਼ਿਆਦਾ ਜ਼ਰੂਰੀ।
ਹਾਂਜੀ, ਚੱਲਣੇ ਬਹੁਤ ਜ਼ਰੂਰੀ ਨੇ।
ਦੇਖੋ, ਚੱਲਣੀ ਜ਼ਰੂਰੀ ਹੈ, ਪਰ ਚੱਲਣ ਤੋਂ ਤੁਸੀਂ ਦੇਖਿਆ ਹੋਵੇਗਾ ਜਿਹੜੀ ਪੁਰਾਣੀ ਲਾਈਟ ਹੈ ਉਹ ਵੀ ਚੱਲਦੀਆਂ, ਕੁਝ ਦੇਰ ਬਾਅਦ ਬੰਦ ਹੋ ਜਾਂਦੀਆਂ। ਇਸ ਸਮੇਂ ਇਹ ਹੈਗਾ ਵੀ ਇਹ ਕੰਟੀਨਿਊ ਕਿੱਦਾਂ ਚੱਲਦੀ ਰਹਿੰਦੀ? ਮੰਨ ਲਓ ਬਾਰਿਸ਼ ਆ ਗਈ, ਕੋਈ ਪ੍ਰੋਬਲਮ ਹੋ ਗਈ ਜਾਂ ਲਾਈਟ ਚਲੀ ਗਈ, ਬੰਦ ਨਹੀਂ ਹੋਣੀ ਚਾਹੀਦੀ। ਇੱਕ ਸਾਈਡ ਤੋਂ ਬੰਦਾ ਮੇਨ ਰੋਡ ਨੂੰ ਸੋਚ ਕੇ ਚੱਲ ਰਿਹਾ ਵੀ ਉਧਰੋਂ ਟ੍ਰੈਫਿਕ ਆਣਾ ਹੈ, ਪਤਾ ਹੀ ਨਹੀਂ ਲੱਗਦਾ ਜਿਹੜੀ ਸਰਵਿਸ ਲੇਨ ਹੈ ਨਹਿਰ ਤੋਂ ਆ ਰਹੀ ਹੈ, ਇੱਕੋ ਦਮ ਹੀ ਉੱਥੋਂ ਟ੍ਰੈਫਿਕ ਆ ਜਾਂਦਾ।
ਕੁਝ ਨਵੀਆਂ ਲਾਈਟਾਂ ਲੱਗੀਆਂ ਨੇ ਜੋ ਕਿ ਚਲਾਉਂਦੇ ਆ, ਉਹ ਬੰਦ ਪਈਆਂ ਨੇ, ਕਿ ਉਹ ਚੱਲਣੀਆਂ ਚਾਹੀਦੀਆਂ?
ਚੱਲਣੀਆਂ ਚਾਹੀਦੀਆਂ।
ਕੀ ਕਹਿਣਾ ਚਾਹੋਗੇ?
ਹਾਂ, ਉਹ ਵੀ ਚੱਲਣੀਆਂ ਚਾਹੀਦੀਆਂ ਤਾਂ ਕਿ ਪੇਰੈਂਟਸ ਵੀ ਥੋੜ੍ਹੇ ਜਿਹੇ ਅਵੇਅਰ ਹੋ ਸਕਣ, ਕਿਉਂਕਿ ਆਪਣਾ ਛੋਟੇ ਬੱਚਿਆਂ ਨੂੰ ਅਸੀਂ ਐਕਟਿਵਾ ਕਨਵੈਂਸ ਦੇ ਦਿੰਦੇ ਹਾਂ, ਜੋ ਕਿ ਬਿਲਕੁਲ ਗਲਤ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਤੁਸੀਂ ਦੇਖਿਆ ਹੋਵੇ ਸੋਸ਼ਲ ਮੀਡੀਆ ਤੇ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ E-Challan ਦੀ ਜਿਹੜੀ ਚਰਚਾ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ Ludhiana ਸ਼ਹਿਰ ਦੇ ਵਿੱਚ ਹੁਣ E-Challan ਦੇ ਰਾਹੀਂ ਘਰ ਬੈਠੇ ਹੀ ਤੁਹਾਡੇ ਚਲਾਨ ਜਿਹੜੇ ਨੇ ਘਰੇ ਆਉਣਗੇ, ਅਗਰ ਤੁਸੀਂ ਟ੍ਰੈਫਿਕ ਰੂਲਸ ਫੋਲੋ ਨਹੀਂ ਕਰੋਗੇ। ਲੇਕਿਨ ਅਗਰ ਗੱਲ ਕਰੀਏ ਟ੍ਰੈਫਿਕ ਰੂਲ ਨੂੰ ਫੋਲੋ ਕਰਾਉਣ ਵਾਲੀ ਲਾਈਟਾਂ, ਯਾਨੀ ਕਿ ਡਿਜੀਟਲ ਲਾਈਟਸਾਂ ਦੀ, ਜੋ ਕਿ ਇਹ ਕਹਿ ਸਕਦੇ ਹੋ ਕਿ ਡਿਜੀਟਲ ਲਾਈਟਾਂ ਜਿਹੜੀਆਂ ਕਿ ਸ਼ਹਿਰ ਦੇ ਵਿੱਚ ਲਗਾਈਆਂ ਗਈਆਂ ਨੇ, ਉਹ ਤੁਸੀਂ ਦੇਖ ਸਕਦੇ ਹੋ ਕਿ ਹਲੇ ਟੋਟਲੀ ਬੰਦ ਨੇ, ਜਿਨ੍ਹਾਂ ਦੇ ਰਾਹੀਂ ਘਰ ਚਲਾਨ ਆਣੇ ਹੈਗੇ ਨੇ। ਇਸ ਵੇਲੇ ਅਸੀਂ ਖੜੇ ਹਾਂ ਮਲਹਾਰ ਰੋਡ ਤੇ। ਤੁਸੀਂ ਦੇਖ ਸਕਦੇ ਹੋ ਕਿ ਮਲਹਾਰ ਰੋਡ ਤੇ ਅਸੀਂ ਖੜੇ ਹਾਂ ਔਰ ਲਾਈਟਾਂ ਜਿਹੜੀਆਂ ਨੇ ਟੋਟਲੀ ਬੰਦ ਆ। ਅਗਰ ਤੁਸੀਂ ਆਰਤੀ ਚੌਂਕ ਤੋਂ ਮਲਹਾਰ ਰੋਡ ਵੱਲ ਆਉਂਦੇ ਹੋ ਤਾਂ ਸਾਹਮਣੇ ਲਾਈਟ ਤੁਹਾਨੂੰ ਬੰਦ ਆਏਗੀ। ਅਗਰ ਮਲਹਾਰ ਰੋਡ ਤੋਂ ਤੁਸੀਂ ਇੱਧਰ ਆ ਕੇ ਰਾਈਟ ਮੁੜਦੇ ਹੈਗੇ ਹੋ, ਯਾਨੀ ਕਿ ਆਰਤੀ ਚੌਂਕ ਨੂੰ ਮੁੜਦੇ ਹੋ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲਾਈਟਾਂ ਇੱਧਰ ਵੀ ਟੋਟਲੀ ਬੰਦ ਹੈਗੀਆਂ ਨੇ। ਸੋ ਉਸ ਤੋਂ ਅੱਗੇ ਚੌਂਕ ਆਉਂਦਾ, ਕਾਕਾ ਮੈਰਿਜ ਪੈਲੇਸ ਦਾ ਚੌਂਕ ਆਉਂਦਾ ਹੈ। ਕਾਕਾ ਮੈਰਿਜ ਪੈਲੇਸ ਦੇ ਚੈਲੰਜ ਮੈਂ ਤੁਹਾਨੂੰ ਸਾਹਮਣੇ ਦਿਖਾਉਣਾ ਚਾਹਾਂਗਾ, ਉਧਰ ਵੀ ਜਿਹੜੀ ਰੋਡ ਹੈਗੀ, ਟੋਟਲ ਲਾਈਟਾਂ ਜਿਹੜੀਆਂ ਨੇ ਬੰਦ ਹੈਗੀਆਂ ਨੇ। ਇਸ ਬੰਦ ਲਾਈਟ ਨੂੰ ਉਹ ਇਸ ਦੇ ਨਾਲ ਨਾਲ ਸੱਗੂ ਚੌਂਕ ਦੀ ਜਿਹੜੀ ਲਾਈਟਾਂ ਨੇ ਉਹ ਵੀ ਕਿਹਾ ਜਾ ਰਿਹਾ ਕਿ ਬੰਦ ਹੈਗੀਆਂ ਨੇ। ਇਸ ਨੂੰ ਲੈ ਕੇ Ludhiana ਵਾਸੀਆਂ ਦਾ ਕੀ ਕਹਿਣਾ ਵੈ ਕਿ ਉਹ ਕਿਸ ਤਰ੍ਹਾਂ ਸਵਾਗਤ ਕਰਦੇ ਨੇ E-Challan ਦੀ ਇੰਨੀ ਡਿਜੀਟਲ ਲਾਈਟਾਂ ਨੂੰ, ਔਰ ਅਗਰ ਜਿਹੜੀਆਂ ਲਾਈਟਾਂ ਨਹੀਂ ਚੱਲ ਰਹੀਆਂ ਉਸ ਨੂੰ ਲੈ ਕੇ ਔਰ Ludhiana ਵਾਸੀਆਂ ਦੇ ਕੀ ਰਿਵਿਊ ਨੇ, ਆਓ ਦੇਖੋ ਸਾਡੀ ਖਾਸ ਰਿਪੋਰਟ। ਤੇ ਦੇਖਿਆ ਹੋਣਾ ਕਿ Ludhiana ਸ਼ਹਿਰ ਹੁਣ ਡਿਜੀਟਲ ਲਾਈਟ ਸ਼ੁਰੂਆਤ ਹੋ ਚੁੱਕੀ ਡਿਜੀਟਲ E-Challan ਦੀ ਵੀ।
ਹਾਂਜੀ।
ਦੇਖਿਆ ਲਾਈਟਾਂ ਲੱਗੀਆਂ ਨਵੀਆਂ?
ਹਾਂਜੀ।
ਕਿੱਦਾਂ ਲੱਗ ਰਿਹਾ?
नहीं, अच्छी मूव है, बहुत अच्छा लग रहा है देख के।
ਅੱਛਾ, ਅਗਰ ਗੱਲ ਕਰੀਏ, ਕੁਝ ਥਾਵਾਂ ਤੇ ਲਾਈਟਾਂ ਲੱਗ ਗਈਆਂ ਪਰ ਉਹ ਚੱਲ ਨਹੀਂ ਰਹੀਆਂ, ਉਹ ਚੱਲਣੀ ਕਿੰਨੀ ਜ਼ਰੂਰੀ ਨੇ?
ਨਹੀਂ, ਚੱਲਣੀਆਂ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਇਹ ਫਿਰ ਸਾਨੂੰ ਹੀ ਫਾਇਦਾ ਹੁੰਦਾ ਹੈ। ਹਾਂਜੀ।
ਲੋਕੀ ਡਰ ਬਣਾਏ ਰੱਖਣ, ਡਿਸਪਲਿਨ 'ਚ ਰਹਿਣਗੇ
ਹਾਂਜੀ, ਡਿਸਪਲਿਨ ਰਹਿੰਦਾ, ਟ੍ਰੈਫਿਕ ਵੀ ਕੰਟਰੋਲ 'ਚ ਰਹਿੰਦਾ।
ਤਾਂ ਚੱਲਣੀ ਜ਼ਰੂਰੀ ਹੈ।
ਹਾਂਜੀ, ਬਹੁਤ ਜ਼ਰੂਰੀ ਹੈ।
ਠੀਕ ਹੈ, thank you.
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਮ, ਅਗਰ ਗੱਲ ਕਰੀਏ Ludhiana ਸ਼ਹਿਰ, ਤੁਸੀਂ ਦੇਖਿਆ ਹੋਣਾ ਕਿ ਡਿਜੀਟਲ ਲਾਈਟਸ ਲੱਗ ਗਈਆਂ ਨੇ ਹਰ ਲਾਈਟ ਜਗ੍ਹਾ ਤੇ, ਹੈ ਨਾ?
ਹਾਂਜੀ।
ਦੇਖਿਆ ਨਾ?
ਹਾਂਜੀ।
ਕਿੰਨਾ ਬੈਨੀਫਿਟ ਹੋਏਗਾ ਇਹਨਾਂ ਲਾਈਟਾਂ ਦਾ?
ਬਹੁਤ ਬੈਨੀਫਿਟ ਮਿਲੇਗਾ ਸਰ ਸਾਰਿਆਂ ਨੂੰ।
ਬਹੁਤ ਹੋ ਰਿਹਾ, ਟ੍ਰੈਫਿਕ ਪੂਰਾ ਫੋਲੋ ਹੋ ਰਿਹਾ।
ਹਾਂਜੀ। ਹਾਂਜੀ।
ਅੱਛਾ, ਕੁਝ ਥਾਵਾਂ ਤੇ ਲੱਗ ਗਈਆਂ ਨੇ, ਉਹ ਚੱਲ ਨਹੀਂ ਰਹੀਆਂ, ਚੱਲਣੀਆਂ ਕਿੰਨੀ ਜ਼ਰੂਰੀ ਲਗਾਉਣ ਨਾਲ?
ਬਹੁਤ ਜ਼ਰੂਰੀ।
ਹੈ ਨਾ?
ਹਾਂਜੀ।
ਵੀ ਡਰ ਬਣਿਆ ਰਹਿੰਦਾ।
ਹਾਂਜੀ।
ਕੀ ਕਹਿਣਾ ਚਾਹੋਗੇ ਅਗਰ ਚੱਲ ਨਹੀਂ ਰਹੀਆਂ ਤੇ?
ਬਸ ਇਹ ਸੇਫਟੀ ਵਾਸਤੇ ਜੋ ਕਰ ਰਹੀ ਹੈ ਸਰਕਾਰ, ਬਹੁਤ ਅੱਛਾ ਕਰ ਰਹੀ ਹੈ।
ਹਾਂ, ਔਰ ਜਿਹੜੀ ਨਹੀਂ ਚੱਲ ਰਹੀ ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਇਹ ਕਹਿਣਾ ਹੈ। ਉਹਨਾਂ ਵਾਸਤੇ ਉਹਨਾਂ ਨੂੰ ਠੀਕ ਕਰਾਉਣਾ ਚਾਹੀਦੀਆਂ, ਜਲਦੀ ਕਰਾਉਣ ਅਤੇ ਜ਼ਿਆਦਾ ਬੈਨੀਫਿਟ ਮਿਲੇਗਾ।
ਚੱਲਣੀ ਚਾਹੀਦੀ। बेटा, आपका क्या नाम है?
लवन्या।
आपने देखी लाइट्स शहर में लगी है, कैसे लग रहा है आपके, अब तक क्या बदलाव नजर आ रहा है?
हाँ जी। पहले से तो बहुत बेटर हो गया, लाइक लाइट्स लगी हुई हैं एंड सेफ्टी भी बहुत है, क्योंकि लाइक जो रात को ड्राइव पे जाते हैं तो फिर it's very safe रात को जाना, पहले नहीं था।
अच्छा, कुछ जगह पे लग गई पर वो चल नहीं रही, वो लगाने से चलानी कितनी ज़्यादा ज़रूरी है?
बहुत ज़्यादा ज़रूरी है क्योंकि हर जगह लाइट्स होनी चाहिए, नहीं तो फिर वो कैसे जाएंगे, लाइक एक्सीडेंट हो सकता है, कुछ भी हो सकता है।
तो डर बना रहता है चलाने से लोगों को, नहीं तो वो डरेंगे नहीं।
हाँ जी। हाँ जी।
ठीक है, Okay, ਆਓ ਇੱਧਰ ਕਰੀਏ।
Thank you.
ਹਵਾ ਮੌਸਮ ਵਧੀਆ ਚੱਲ ਰਿਹਾ ਅੱਜ। ਕੀ ਨਾਮ ਹੈ ਤੁਹਾਡਾ?
पायल।
ਮੈਮ, ਤੁਸੀਂ ਦੇਖਿਆ ਹੋਣਾ ਕਿ ਸ਼ਹਿਰ ਦੇ ਵਿੱਚ ਡਿਜੀਟਲ ਲਾਈਟਸ ਲੱਗੀਆਂ ਨਵੀਆਂ, E-Challan ਬਾਰੇ ਸੁਣਿਆ?
यहाँ चलान वाले सुना है।
ਕਿੱਦਾਂ ਲੱਗ ਰਿਹਾ?
अच्छा है, बच्चों के लिए बहुत अच्छा है कि बच्चों को पता लगेगा कि हाँ हमने नहीं जाना, ऐसे करना नहीं है। पेरेंट्स को पता चलेगा कि बच्चों को जो है टाइम से भेजो ताकि वो अपने उसमें ना आए, कन्विंस पे ना आए। खुद कन्विंस लगाओ बच्चों का, चाहे बस लगाओ चाहे खुद ड्राइवर लगा के कुछ भी करो, बहुत अच्छा है बच्चों के लिए।
अच्छा, कुछ जगह पर वो E-Challan की नई लाइट्स लगी है डिजिटल, पर वो चल नहीं रही, वो लगाने से चलानी कितनी ज़्यादा ज़रूरी है?
अगर लगाई है तो चलाओ, नहीं चला ही नहीं रहे तो फिर लगाने का क्या फ़ायदा है? फिर तो कोई फ़ायदा ही नहीं है ना लगाने का। सिर्फ दिखानी थोड़ा है कि हाँ हमने Ludhiana शहर में लगा दी है। चलाओगे तभी पता चलेगा, नहीं चलाओगे तो पता क्या।
कहते वो डर बना, डर नहीं बन पाएगा।
डर भी नहीं बनेगा बच्चा, फिर यही है कि ये तो सिर्फ एक वैसे लगा रखी है हमने, चालू हुई नहीं है वो।
हाँ, जो अभी चालू नहीं हुई।
यही।
ठीक है, बहुत बहुत शुक्रिया।
Thank you.
आ जाओ, आ जाओ।
ਜੀਤ।
ਅੱਛਾ, ਤੁਸੀਂ ਦੇਖਿਆ Ludhiana ਸ਼ਹਿਰ ਦੇ ਵਿੱਚ ਡਿਜੀਟਲ ਲਾਈਟਸ ਲੱਗੀਆਂ ਨੇ, ਕਿੱਦਾਂ ਲੱਗ ਰਿਹਾ E-Challan ਦੀ ਸ਼ੁਰੂਆਤ Ludhiana ਸ਼ਹਿਰ ਵਿੱਚ?
ਹਾਂਜੀ। ਸਹੀ ਲੱਗ ਰਿਹਾ।
ਲੋਕ ਟ੍ਰੈਫਿਕ ਫੋਲੋ ਕਰ ਰਹੇ ਨੇ,
ਕਰ ਰਹੇ ਨੇ, ਬਹੁਤ ਫਰਕ ਪਿਆ। ਬੱਚਿਆਂ ਦੇ ਵਾਹੀਕਲ ਬੰਦ ਕਰਨਾ ਵੀ ਕਾਫੀ ਫਰਕ ਪਿਆ ਟ੍ਰੈਫਿਕ ਦਾ, ਸਾਈਡਾਂ 'ਤੇ ਜਾਣ ਦਾ, ਕਿਧਰੇ ਬੱਚੇ ਘੁੰਮਣ ਨਹੀਂ ਜਾ ਸਕਦੇ, ਆਪਣਾ ਘਰ ਆਉਂਦੇ ਸਿੱਧਾ।
ਪਰ ਪਤਾ ਲੱਗ ਗਿਆ ਹੁਣ ਕਿ ਚਲਾਨ ਹੋ ਰਿਹਾ 18 ਸਾਲ ਤੋਂ ਨੀਚੇ ਵਾਲੇ।
ਹਾਂਜੀ, ਇਹ ਕਿ ਸਾਰੇ ਬੱਚੇ ਟਿਊਸ਼ਨਸ 'ਤੇ ਵੀ ਨਹੀਂ ਲੈ ਕੇ ਜਾਂਦੇ, ਸਾਰੇ ਆਪਣਾ ਪੈਦਲ ਜਾ ਰਹੇ ਨੇ ਜਾਂ ਕੋਈ ਸਾਈਕਲ 'ਤੇ ਜਾ ਰਿਹਾ ਜਾਂ ਪੇਰੈਂਟਸ ਨਾਲ ਜਾ ਰਿਹਾ, ਸਾਰੇ ਇੱਦਾਂ ਜਾ ਰਹੇ ਨੇ। ਕਾਫੀ ਅੱਛਾ ਕੀਤਾ।
ਅੱਛਾ, ਕੁਛ ਥਾਵਾਂ ਤੇ ਲਾਈਟਸ ਲੱਗ ਗਈਆਂ ਪਰ ਉਹ ਚੱਲ ਨਹੀਂ ਰਹੀਆਂ, ਉਹ ਚੱਲਣੀਆਂ ਕਿੰਨੀ ਜ਼ਰੂਰੀ ਨੇ?
ਬਹੁਤ ਜ਼ਰੂਰੀ ਨੇ, ਚੱਲਣਗੀਆਂ ਤਾਂ ਹੀ ਲੋਕਾਂ ਨੂੰ ਪਤਾ ਚੱਲੇਗਾ।
ਤੇ ਲੋਕ ਡਰ ਵੀ ਬਣਿਆ ਰਹੇਗਾ E-Challan ਦਾ, ਤੇ ਚੱਲਣੀਆਂ ਜ਼ਿਆਦਾ ਜ਼ਰੂਰੀ ਨੇ।
ਹਾਂਜੀ, ਤਾਂ ਹੀ ਬਣੇਗਾ। ਹਾਂਜੀ, ਚੱਲਣੇ ਬਹੁਤ ਜ਼ਰੂਰੀ ਨੇ। Thank you.
Ludhiana ਸ਼ਹਿਰ 'ਚ ਟ੍ਰੈਫਿਕ ਲੈ ਕੇ।
हाँ जी, हाँ जी।
ਸੋ ਕਿੱਦਾਂ ਲੱਗ ਰਿਹਾ?
अच्छा लग रहा है, सिक्योरिटी भी है, होनी चाहिए बच्चों के लिए। बाकी जो आ जा रहे हैं, ऑफिस आ जा रहे हैं, उनके लिए भी सिक्योरिटी होनी चाहिए। ये गवर्नमेंट को काफ़ी पहले कर देना चाहिए था।
Digital lights.
हाँ, ये पहले ही कर देना चाहिए था, पर चलो अब कर दिया, वो बहुत अच्छी बात है।
बट अगर वो डिजिटल लाइट्स जो अभी लगाई गई हैं वो अभी तक चल ही नहीं रही हैं, बस वो लगा के रख दी हैं, तो वो चलानी कितनी ज़रूरी है? क्योंकि अवेयरनेस तो तभी बढ़ेगी ना, लोग तभी डरेंगे कि उनका चलान हो गया, ई चलान घर पे आएगा, कि वो चलेंगी, तो वो चल ही नहीं रही हैं।
वो फिर इनकी अपनी वीकनेस है कि नहीं चल रही है, वो चलानी भी चाहिए। ये गवर्नमेंट को वो करना चाहिए, अवेयर ज़्यादा बनना चाहिए उनको। गवर्नमेंट करना उसको हर चीज़ पे कड़ी नज़र रखनी चाहिए कि ये कौन सी डिजिटल लाइट चल रही है, अपने एजेंट छोड़ने चाहिए। ये तो एक हर टीम बनानी चाहिए इस काम के लिए, क्योंकि इसको करते करते अभी 6 महीने साल लग जाएगा।
बिल्कुल, लगाना ज़रूरी नहीं बल्कि चलाना ज़्यादा ज़रूरी है,
चलाना ज़्यादा ज़रूरी है, चलाना भी ज़्यादा ज़रूरी है।
तभी ट्रैफिक रूल्स फॉलो।
हाँ जी, हाँ जी, रू।
ठीक है, thank you. As youth, क्या क्या नाम है आपका?
तनिष्का चोपड़ा।
आपने देखा होगा डिजिटल लाइट्स नहीं लगी हैं Ludhiana शहर में, है ना?
हाँ जी।
तो वो लगाने से चलनी कितनी ज़्यादा ज़रूरी है?
बहुत ज़रूरी है क्योंकि बहुत सारे एक्सीडेंट्स वगैरह हो रहे हैं जिसकी वजह से बहुत लोगों की भी जान जा रही है और इसलिए ये लगाना ज़रूरी है और चलाना भी बहुत ज़रूरी है, इसको फॉलो करना भी ज़रूरी है। आजकल के लोग फॉलो भी नहीं करते, इसको आम मान रहे हैं, तो we should follow that.
तो ध्यान देना चाहिए, अगर लगाई है तो चलनी भी चाहिए, ताकि वो रूल लोग बच्चे या स्टूडेंट ज़्यादा फॉलो करें, है ना?
हाँ। हाँ जी। हाँ जी।
ठीक है, thank you.
Thank.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸਾਕਸ਼ੀ ਅਰੋੜਾ।
ਮੈਮ, ਤੁਸੀਂ ਦੇਖਿਆ ਹੋਣਾ ਲੁਧਿਆਣੇ ਸ਼ਹਿਰ ਦੇ ਡਿਜੀਟਲ ਲਾਈਟਸ ਲੱਗੀਆਂ ਹੈਗੀਆਂ ਨਵੀਆਂ, ਤੇ ਕਿੱਦਾਂ ਲੱਗ ਰਿਹਾ?
ਹਾਂਜੀ। ਠੀਕ ਹੈ, ਅੱਛਾ ਲੱਗ ਰਿਹਾ ਫॉर ਅ ਚੇਂਜ।
ਈ ਚਲਾਨ ਦੀ ਸ਼ੁਰੂਆਤ ਹੋਈ ਹੈ।
ਹਾਂਜੀ।
ਅੱਛਾ, ਤੇ ਕੁਝ ਜਗ੍ਹਾ ਤੇ ਅਗਰ ਉਹ ਜਗ੍ਹਾ ਤੇ ਉਹ ਲਾਈਟਸ ਜਿਹੜੀਆਂ ਚੱਲ ਨਹੀਂ ਰਹੀਆਂ, ਤੇ ਲਗਾਉਣ ਕਿੰਨਾ ਜ਼ਰੂਰੀ ਹੈ ਉਹਨੂੰ ਚਲਾਉਣਾ ਵੀ ਲੱਗ ਗਈਆਂ ਤੇ?
ਹਾਂ, ਜੇ ਲੱਗੀ ਹੈਗੀ ਤਾਂ ਚਲਾਉਣਾ ਵੀ ਜ਼ਰੂਰੀ ਹੈਗਾ, ਨੈਚੁਰਲ ਜਿਹੀ ਗੱਲ ਹੈਗੀ ਹੈ। ਜਾਂ ਤਾਂ ਨਾ ਲਗਾਓ, ਅਗਰ ਲੱਗੀ ਹੈ ਤਾਂ ਚਲਾਣੀ ਚਲਾਣੀ ਹੈ।
ਤਾਂ ਕਿ ਰੂਲਸ ਲੋਕੀ ਫੋਲੋ ਕਰਨ, ਥੋੜਾ ਡਰ ਬਣਿਆ ਰਹੇ।
ਹਾਂਜੀ। ਯਾ, ਹਾਂਜੀ।
ਠੀਕ, thank you.
Okay.
बेटा, आपका क्या नाम है?
तशवी अरोड़ा।
आपने देखी शहर में डिजिटल लाइट्स लगी नहीं?
हाँ जी।
कैसा लग रहा है?
अच्छा लग रहा है।
लोग खड़े होते हैं उस लाइट्स पे? सुना ई चलान के बारे में?
हाँ जी। सुना है।
सुना? अब तो अगर वो चल कई जगह पे वो चल नहीं रहे तो क्या कहना चाहोगे आप?
कि वो चल जाए ताकि लोग अवेयर हो जाए।
लोग aware हो जाए। Very nice, thank you.
Gurinder.
Gurvinder ji, ਤੁਸੀਂ ਦੇਖਿਆ ਹੋਣਾ ਸ਼ਹਿਰ 'ਚ ਨਵੀਆਂ ਡਿਜੀਟਲ ਲਾਈਟਸ ਲੱਗੀਆਂ ਨੇ।
ਕਿਹੜੀਆਂ ਲਾਈਟਸ?
ਡਿਜੀਟਲ ਲਾਈਟਸ ਲੱਗੀਆਂ, ਨਵੀਆਂ ਲਾਈਟਾਂ ਲੱਗੀਆਂ ਸ਼ਹਿਰਾਂ ਦੇ ਵਿੱਚ, ਚੌਂਕ ਦੇ ਵਿੱਚ।
ਮੈਂ ਨਹੀਂ ਦੇਖਿਆ।
ਅੱਛਾ, ਪੂਰੇ ਲਾਈਟ ਦੇਖੀ ਨਹੀਂ ਸੀ? ਕਿੱਧਰੋਂ ਆਏ?
ਹੁਣ ਤਾਂ ਮੈਂ ਇੱਧਰੋਂ ਆਇਆ, ਆਰਤੀ ਸਿਨੇਮੇ ਬੰਨੀਓ।
ਅੱਛਾ, ਉਹਦੇ ਅੱਗੇ ਲਾਈਟ ਲੱਗੀ ਹੈ ਭਾਈ ਵਾਲ, ਨਵੀਆਂ ਲਾਈਟਾਂ ਲੱਗੀਆਂ ਨੇ ਉੱਪਰ, ਨਵੇਂ ਟੀਜ਼ਰ ਚੱਲ ਰਹੇ ਹੁੰਦੇ ਨੇ ਉੱਧਰ, ਹੈ ਨਾ?
ਅੱਛਾ, ਹਾਂ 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 ਹਾਂ।
ਤੇ ਕਿੱਦਾਂ ਈ ਚਲਾਨ ਬਾਰੇ ਸੁਣਿਆ Ludhiana ਸ਼ਹਿਰ ਈ ਚਲਾਨ ਸ਼ੁਰੂ ਹੋ ਗਏ ਨੇ, ਤੇ ਕਿੱਦਾਂ ਲੱਗ ਰਿਹਾ ਈ ਚਲਾਨ ਸ਼ੁਰੂ ਹੋਏ ਨੇ?
ਹਾਂ ਹਾਂ ਹਾਂ। ਬਹੁਤ ਵਧੀਆ ਗੱਲ ਆ, ਬਹੁਤ ਅੱਛੀ ਗੱਲ ਆ।
ਲੋਕ ਰੂਲ ਫੋਲੋ ਕਰਨਗੇ ਹੁਣ ਜ਼ਿਆਦਾ।
ਬਿਲਕੁਲ, ਹਾਂ ਬਿਲਕੁਲ, ਜਿਹੜੇ ਟ੍ਰੈਫਿਕ ਰੂਲਸ ਨੂੰ ਹਲਕਾ ਸਮਝਦੇ ਸੀ ਉਹਨਾਂ ਨੂੰ ਥੋੜ੍ਹਾ ਜਿਹਾ।
ਅੱਛਾ, ਕੁਝ ਥਾਵਾਂ ਤੇ ਨਵੀਆਂ ਲਾਈਟਾਂ ਲੱਗ ਗਈਆਂ ਪਰ ਉਹ ਚੱਲ ਨਹੀਂ ਰਹੀਆਂ, ਚੱਲਣੀਆਂ ਕਿੰਨੀ ਜ਼ਰੂਰੀ ਨੇ?
ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ।
डर बना रहता है।
बिल्कुल।
ठीक है। एज हाँ बेटा, आपका क्या नाम है?
जसमीरा।
हाँ, आपने देखा शहर में नई लाइटें कैसी लग रही हैं?
हाँ जी। अच्छी बात है, रूल फॉलो रूल फॉलो हो रहे हैं और हाँ, ट्रैफिक भी मतलब कम ही हो रहा है बस।
आगे से ट्रैफिक और जिस रास्ते से आप आए हो, अंसल प्लाजा के सामने भी लाइट लगी हुई है, बट वो चल नहीं रही, देखिए आपने?
वो नहीं देखी मैंने।
हाँ, तो क्या कहना चाहिए कि चलनी कितनी ज़्यादा ज़रूरी है लाइटें?
बहुत ज़रूरी है, रूल फॉलो तभी होता है हमें।
ਪਵਨਦੀਪ ਸਿੰਘ ਨਾਮ ਹੈ ਜੀ ਮੇਰਾ।
ਪਵਨ ਭਾਈ, ਤੁਸੀਂ ਦੇਖਿਆ ਹੋਣਾ ਲੁਧਿਆਣੇ ਸ਼ਹਿਰ ਡਿਜੀਟਲ ਲਾਈਟਸ ਨਵੀਆਂ ਲੱਗੀਆਂ ਨੇ।
ਹਾਂਜੀ ਹਾਂਜੀ।
ਕਿੱਦਾਂ ਲੱਗ ਰਿਹਾ?
ਵਧੀਆ ਜੀ, ਜ਼ਰੂਰਤ ਸੀਗੀ, ਲੋੜ ਸੀਗੀ। ਜੇ ਕਹਿੰਦੇ ਨੇ ਰੋਡਸ ਬਣਾਤੀਆਂ, ਫਲਾਈਓਵਰ ਬਣਾਤਾ, ਤੇ ਫਲਾਈਓਵਰ ਤੋਂ ਨੀਚੇ ਜਿਹੜੀ ਡਬਲ ਰੋਡਸ ਹੈਗੀਆਂ, ਮੈਂ ਇੱਕ ਸਰਵਿਸ ਲੇਨ ਕਿਹਾ ਜਾਂਦਾ ਕੁਝ, ਉੱਥੋਂ ਵੀ ਹੈਵੀ ਟ੍ਰੈਫਿਕ ਆ ਰਿਹਾ। ਤੇ ਇਹ ਮਤਲਬ ਔਰ ਨੀਡ ਸੀਗੀ ਤੇ ਬਹੁਤ ਜ਼ਰੂਰੀ ਸੀ, ਕਿਉਂਕਿ ਹੁਣ ਮੰਨ ਲਓ ਇੱਧਰੋਂ ਬੰਦਾ ਜਾ ਰਿਹਾ, ਵੇਰਕਾ ਦੀ ਆਪਾਂ ਗੱਲ ਕਰ ਲਈਏ, ਇੱਕ ਸਾਈਡ ਤੋਂ ਬੰਦਾ ਮੇਨ ਰੋਡ ਨੂੰ ਸੋਚ ਕੇ ਚੱਲ ਰਿਹਾ ਵੀ ਉੱਧਰੋਂ ਟ੍ਰੈਫਿਕ ਆਣਾ ਹੈ, ਪਤਾ ਹੀ ਨਹੀਂ ਲੱਗਦਾ ਜਿਹੜੀ ਸਰਵਿਸ ਲੇਨ ਹੈ ਨਹਿਰ ਤੋਂ ਆ ਰਹੀ ਹੈ, ਇੱਕੋ ਦਮ ਹੀ ਉੱਥੋਂ ਟ੍ਰੈਫਿਕ ਆ ਜਾਂਦਾ। ਤੇ ਇਹ ਟ੍ਰੈਫਿਕ ਲਾਈਟ ਦੀ ਇਸ ਤਰੀਕੇ ਨਾਲ ਨੀਡ ਹੈ ਵੀ ਜਿਹੜਾ ਕੰਟਰੋਲ ਕਰ ਸਕੇ, ਪਤਾ ਹੋਵੇ ਵੀ ਲਾਈਟ ਹੈ ਰੁਕਣਾ, ਤੇ ਈਜ਼ੀ ਪਤਾ ਹੋਵੇ ਵੀ ਭਾਵੇਂ ਉਹ ਡਬਲ ਦੋ ਸਾਈਡ ਤੋਂ ਆ ਰਹੇ ਨੇ, ਸਮੂਥ ਹੋਵੇ ਮਤਲਬ ਸਭ ਕੋਈ।
ਗੱਲ ਕਰੀਏ ਜਗਰਾਉਂ ਪੁਲ ਤੋਂ ਲੈ ਕੇ ਈ ਵੇਰਕਾ ਪਲਾਂਟ ਤੱਕ ਕਿੰਨੀਆਂ ਨਵੀਆਂ ਲਾਈਟਾਂ ਤੁਸੀਂ ਦੇਖੀਆਂ ਨੇ? ਮਾਤਾ ਰਾਣੀ ਮੰਦਿਰ ਦੇਖੋਗੇ?
ਹਾਂ, ਇੱਕ ਮੈਂ ਮੇਰੇ ਖਿਆਲ ਅੱਗੇ ਭਾਈ ਵਾਲਾ ਚੌਂਕ ਤਾਂ ਹੈਗੀ, ਹਾਂਜੀ ਹਾਂਜੀ, ਉਹ ਹੈਗੀ ਹੈ।
ਫਿਰ ਥੋੜਾ ਹੋਰ ਅੱਗੇ ਮਲਾਰ ਪਲਾਜ਼ਾ ਦੇ ਸਾਹਮਣੇ ਨਵੀਂ ਲਾਈਟ ਲੱਗੀ ਹੈ।
ਆਰਤੀ, ਹਾਂ, ਮਲਾਰ ਹੀਰੋ ਬੇਕਰੀ ਹੋ, ਹੀਰੋ 'ਚ ਹੋ ਗਿਆ।
ਸੋ ਜਿਹੜਾ ਅੰਸਲ ਵਾਲੇ ਸਾਹਮਣੇ ਲਾਈਟ ਲੱਗੀ, ਕਈ ਥਾਵਾਂ ਤੇ ਲਾਈਟਾਂ ਲੱਗ ਗਈਆਂ ਪਰ ਉਹ ਚੱਲ ਨਹੀਂ ਰਹੀਆਂ। ਉਹ ਚੱਲਣੀ ਕਿੰਨੀ ਜ਼ਰੂਰੀ ਹੈ? ਅਗਰ ਮੁਹਿੰਮ ਸ਼ੁਰੂ ਹੀ ਕੀਤੀ ਹੈ ਚਲਾਉਣ ਦੀ, ਤੇ ਕਿੰਨੀ ਚੱਲਣੀਆਂ ਜ਼ਰੂਰੀ ਨੇ ਇਸ ਟਾਈਮ ਲਾਈਟਾਂ?
ਦੇਖੋ, ਚੱਲਣੀ ਜ਼ਰੂਰੀ ਹੈ, ਪਰ ਚੱਲਣ ਤੋਂ ਤੁਸੀਂ ਦੇਖਿਆ ਹੋਵੇਗਾ ਜਿਹੜੀ ਪੁਰਾਣੀ ਲਾਈਟ ਹੈ ਉਹ ਵੀ ਚੱਲਦੀਆਂ, ਕੁਝ ਦੇਰ ਬਾਅਦ ਬੰਦ ਹੋ ਜਾਂਦੀਆਂ। ਇਸ ਸਮੇਂ ਇਹ ਹੈਗਾ ਵੀ ਇਹ ਕੰਟੀਨਿਊ ਕਿੱਦਾਂ ਚੱਲਦੀ ਰਹਿੰਦੀ? ਮੰਨ ਲਓ ਬਾਰਿਸ਼ ਆ ਗਈ, ਕੋਈ ਪ੍ਰੋਬਲਮ ਹੋ ਗਈ ਜਾਂ ਲਾਈਟ ਚਲੀ ਗਈ, ਬੰਦ ਨਹੀਂ ਹੋਣੀ ਚਾਹੀਦੀ। ਇਹਦਾ ਬੈਕਅਪ ਇਸ ਤਰੀਕੇ ਨਾਲ ਹੋਣਾ ਚਾਹੀਦਾ ਵੀ ਹਮੇਸ਼ਾ ਚੱਲਦੀ ਰਹੇ। ਔਰ ਇਹ ਕਹਿੰਦੇ ਸੀਗੇ ਵੀ ਟ੍ਰੈਫਿਕ ਜਿਸ ਤਰ੍ਹਾਂ ਆ ਰਿਹਾ ਉਸ ਤਰੀਕੇ ਨਾਲ ਅਸੀਂ ਉਹ ਸੈਂਸਰ ਲਗਾਵਾਂਗੇ ਤਾਂ ਕਿ ਉਹ ਜਿੰਨਾ ਟ੍ਰੈਫਿਕ ਹੈ ਉੱਥੇ ਉਨੀ ਰੈੱਡ ਲਾਈਟ ਜਾਂ ਗ੍ਰੀਨ ਲਾਈਟ ਹੋ ਜਾਏਗੀ ਉਸ ਤਰੀਕੇ ਨਾਲ। ਤੇ ਉਹ ਵੀ ਚੀਜ਼ ਅਗਰ ਹੋ ਜਾਏ ਤਾਂ ਬਹੁਤ ਅੱਛਾ ਹੈਗਾ। ਕਈ ਜਿਵੇਂ ਖਾਲੀ ਰਹਿੰਦੀਆਂ ਪਰ ਉੱਥੇ ਲਾਈਟ ਹੁੰਦੀ ਰਹਿੰਦੀ ਹੈ।
ਸਾਰਾ ਕੁਝ ਈ ਚਲਾਨ ਘਰੇ ਆਣਗੇ, ਸਪੈਸ਼ਲੀ ਇਹਨਾਂ ਕੰਮਾਂ ਵਾਸਤੇ ਹੀ ਲਾਈਟਾਂ ਲਗਾਈਆਂ ਗਈਆਂ।
ਜੀ ਜੀ ਜੀ, ਬਿਲਕੁਲ ਜ਼ਰੂਰੀ ਹੈ।
ਕਿੰਨਾ ਕੁ ਬਦਲਾਅ ਦੇਖਣ ਨੂੰ ਮਿਲੇਗਾ ਲੁਧਿਆਣੇ ਸ਼ਹਿਰ 'ਚ ਤੁਹਾਨੂੰ?
ਦੇਖੋ, ਬਹੁਤ ਅੱਛਾ ਜੀ, ਸਰਕਾਰ ਆਈ ਹੈ ਨਵੀਂ ਜਿਹੜੀ ਸਰਕਾਰ ਹੈ। ਦੇਖੋ, ਪਹਿਲਾਂ ਸੀਗਾ ਸਮਝਣ ਨੂੰ ਟਾਈਮ ਲੱਗਦਾ, ਪਰ ਹੁਣ ਲੱਗ ਰਿਹਾ ਵਾਕਈ ਉਹ ਚੀਜ਼ਾਂ ਹੋ ਰਹੀਆਂ। ਜੇ ਛੋਟੇ ਬੱਚੇ ਨੇ, ਬੱਚੇ ਆਪਣਾ ਸਕੂਟਰ ਲਗਾ ਕੇ ਚਲਾ ਰਹੇ ਸੀ, ਨੈਚੁਰਲੀ ਉਹਨਾਂ ਨੂੰ ਹੁੰਦਾ ਵੀ ਅਸੀਂ ਨਵਾਂ ਨਵਾਂ ਆਇਆ, ਅਸੀਂ ਆਪਣੇ ਤਰੀਕੇ ਨਾਲ ਚਲਾਈਏ, ਪਰ ਉਹ ਚੀਜ਼ ਤੇ ਕੰਟਰੋਲ ਹੋਏਗਾ, ਪੇਰੈਂਟਸ ਨੂੰ ਵੀ ਹੋਏਗਾ ਵੀ ਅਸੀਂ ਦੇਣਾ ਨਹੀਂ ਹੈਗਾ। ਤੇ ਸਭ ਹਾਂ
ਸਾਲ ਦੀ ਹੁਣ ਜੇਲ੍ਹ ਜਿਹੜੀ ਰੂਲਸ ਤਿਆਰ ਹੋ ਗਿਆ ਲੁਧਿਆਣੇ ਪੰਜਾਬ ਦੇ ਵਿੱਚ,
ਕਿਉਂਕਿ ਜਿਹੜੇ ਦੂਸਰੇ ਵੀ ਚਲਾਉਂਦੇ ਨੇ ਵੱਡੇ ਉਹਨਾਂ ਨੂੰ ਵੀ ਇਹ ਧਿਆਨ ਰਹਿੰਦਾ ਸਾਹਮਣੇ ਬੱਚਾ ਆ ਰਿਹਾ ਯਾਰ, ਅਸੀਂ ਧਿਆਨ ਨਾਲ ਚਲਾਈਏ। ਉਹਨਾਂ ਨੂੰ ਵੀ ਰਹਿੰਦਾ ਉਹ ਬੱਚਾ ਅਗਰ ਗਲਤ ਚੱਲ ਜਾਂਦਾ ਤੇ ਉਹਨਾਂ ਨੇ ਬੱਚੇ ਨੂੰ ਬਚਾਉਣਾ ਹੁੰਦਾ।
ਟ੍ਰੈਫਿਕ ਲੈ ਕੇ ਕਿਤੇ ਨਾ ਕਿਤੇ ਗਵਰਨਮੈਂਟ ਅਵੇਅਰ ਨਜ਼ਰ ਆ ਰਹੀ ਹੈਗੀ ਹੈ, ਜਿੱਥੇ ਜਿੱਦਾਂ ਕਿ ਐਸਐਫਐਸ ਸ਼ੁਰੂਆਤ ਕੀਤੀ ਗਈ ਸੀਗੀ, ਸੜਕ ਸੁਰੱਖਿਆ ਫੋਰਸ ਨੂੰ ਸ਼ੁਰੂਆਤ ਕੀਤੀ ਗਈ ਸੀਐਮ ਸਰ ਵੱਲੋਂ। ਉਸ ਤੋਂ ਬਾਅਦ ਹੁਣ ਕਿ ਛੋਟੇ ਬੱਚਿਆਂ ਵੱਲੋਂ ਜਿਹੜਾ ਇੱਕ ਤਾਂ ਗੱਡੀਆਂ ਚਲਾਈ ਜਾਂਦੀਆਂ, ਕਈ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ, ਚਾਬੀ ਚੱਕ ਕੇ ਲੈ ਜਾਂਦੇ ਨੇ, ਸੋ ਆਹ ਚੀਜ਼ਾਂ ਵੀ ਸਾਹਮਣੇ ਆਈਆਂ ਨੇ ਤੇ ਹੁਣ ਪੇਰੈਂਟਸ ਜ਼ਿਆਦਾ ਅਵੇਅਰ ਰਹਿਣਗੇ, ਕਿਉਂਕਿ ਉਹਨਾਂ ਨੂੰ ਪਤਾ ਕਿ ਉਸ ਦਾ ਨੁਕਸਾਨ ਸਾਨੂੰ ਆਉਣ ਵਾਲੇ ਟਾਈਮ ਤੇ ਕੀ ਹੋਣ ਵਾਲਾ, ਤਾਂ ਅਸੀਂ ਇਹਨਾਂ ਚੀਜ਼ਾਂ ਨੂੰ ਨੋਰਮਲ ਨਾ ਲਈਏ।
ਬਿਲਕੁਲ, ਪੇਰੈਂਟਸ ਵੀ ਹੁਣ ਆਇਆ ਵਾ ਜੀ, ਅੱਗੇ ਚਾਬੀ ਓਪਨ ਰੱਖਦੇ ਸੀ, ਹੁਣ ਉਹ ਵੀ ਸੰਭਾਲ ਕੇ ਰੱਖਣਗੇ। ਤੇ ਨੈਚੁਰਲੀ ਮੈਂ ਸੋਚਦਾ ਬੱਚਿਆਂ ਨੂੰ ਵੀ ਇਹ ਚੀਜ਼ ਦਾ ਹੋਇਆ ਵਾ ਕਿ ਨਹੀਂ ਯਾਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਹੋ ਰਿਹਾ ਤੇ ਵੀ ਇਸ ਤਰੀਕੇ ਨਾਲ ਹੋਏ ਸਾਰੇ ਪੇਰੈਂਟਸ ਨੂੰ ਇਫੈਕਟ ਹੋਏਗਾ ਜਾਂ ਕਰਨਗੇ, ਤੇ ਬੱਚੇ ਵੀ ਹੁਣ ਇਹ ਚੀਜ਼ ਤੋਂ ਮੈਂ ਦੇਖ ਰਿਹਾ ਵੀ ਰੋਡਸ ਘੱਟ ਗਏ ਨੇ ਬੱਚੇ, ਤੇ ਸਾਰਾ ਕੁਝ ਹੈ, ਪੇਰੈਂਟਸ ਵੀ ਕਰਨਗੇ ਹਰ ਪਾਸੋਂ ਦੇ ਬੱਚੇ ਵੀ ਹੋਣਗੇ, ਬਹੁਤ ਵਧੀਆ ਸਾਰਾ ਕੁਝ।
ਸੋ ਜਿਹੜੀ ਲਾਈਟਾਂ ਬੰਦ ਪਈਆਂ, ਉਹ ਚਲਾਉਣ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਹੀ ਕਵਾਂਗਾ ਜੀ ਜਲਦੀ ਚਲਾਈ ਜਾਣ। ਈਵਨ ਮੈਂ ਵੀ ਐਜ਼ ਏ ਸੋਸ਼ਲ ਕਰਦਾ ਰਹਿੰਦਾ ਵਾਂ ਤੇ ਮੈਂ ਵੀ ਇਹ ਚੀਜ਼ ਕਿਹਾ ਵੀ ਵੇਰਕਾ ਤੇ ਜਲਦੀ ਲਾਈਟ ਲਗਾਈ ਜਾਵੇ, ਜਿੱਥੇ ਨੀਡ ਹੈ ਇਹ ਚੀਜ਼ ਕੀਤੀ ਜਾਵੇ। ਤੇ ਜ਼ਰੂਰ ਅਸੀਂ ਅਪੀਲ ਕਰਾਂਗੇ ਐਡਮਿਨਿਸਟ੍ਰੇਸ਼ਨ ਨੂੰ ਵੀ ਜਲਦੀ ਤੋਂ ਜਲਦੀ ਲਗਾਇਆ ਜਾਵੇ। ਤੁਹਾਡਾ thanks ਹੈ ਤੇ ਵੀ ਤੁਸੀਂ ਇਹ ਲਾਈਟ ਸਾਰਾ ਕੁਝ ਸਿਸਟਮ ਕਰ ਰਹੇ ਹੋ ਤੇ ਨੈਚੁਰਲੀ ਜਲਦੀ ਕਰਕੇ ਵੀ ਸਾਰਾ ਇੱਕ ਵਧੀਆ ਰੋਡ ਦਾ ਇੱਕ ਫਲੋ ਹੋਵੇ, ਸਭ ਕੁਝ ਸਹੀ ਹੋਵੇ।
ਠੀਕ ਹੈ, thank you sir, thank you so much.
Thank you.
Ma'am ਤੋਂ ਲੈਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੋਨੀਆ।
ਮੈਮ, ਲੁਧਿਆਣੇ ਸ਼ਹਿਰ 'ਚ ਕਿੱਥੇ ਰਹਿੰਦੇ ਹੋ?
ਅਸੀਂ ਆਤਮ ਨਗਰ ਰਹਿੰਦੇ ਹਾਂ, ਕਰਤਾਰ।
ਠੀਕ ਹੈ, ਤੁਸੀਂ ਦੇਖਿਆ ਲੁਧਿਆਣਾ ਸ਼ਹਿਰ 'ਚ ਬਹੁਤ ਸਾਰੀਆਂ ਨਵੀਆਂ ਡਿਜੀਟਲ ਲਾਈਟਸ ਲੱਗੀਆਂ ਨੇ, ਠੀਕ ਹੈ, ਕਿੱਦਾਂ ਲੱਗਦਾ ਹੁਣ E-Challan ਬਾਰੇ ਤੁਸੀਂ ਸੁਣਿਆ ਹੋਣਾ?
ਹਾਂਜੀ। ਹਾਂਜੀ, ਡਿਜੀਟਲ ਲਾਈਟਸ ਕਿੱਥੇ, ਮੈਂ ਇੰਨਾ ਗੌਰ ਨਹੀਂ ਕੀਤਾ ਵੈਸੇ।
ਮੈਂ ਹਰ ਚੌਂਕ ਤੇ ਲੱਗੀਆਂ ਹੋਈਆਂ ਨੇ, ਜਿੱਦਾਂ ਤੁਸੀਂ ਲਗਾ ਲਓ ਕਿ ਆਪਣਾ ਮਾਤਾ ਰਾਣੀ ਮੰਦਿਰ ਦੇ ਬਾਹਰ ਹੋ ਗਿਆ, ਭਾਈ ਵਾਲਾ ਚੌਂਕ ਤੇ ਲੱਗੀ ਜਿਹਦੇ ਉੱਪਰ ਡਿਜੀਟਲ ਨੰਬਰ ਚੱਲ ਰਹੇ ਹੁੰਦੇ ਆ।
ਹਾਂਜੀ। ਹਾਂਜੀ, ਚੱਲ ਰਹੇ ਹੁੰਦੇ।
E-Challan ਬਾਰੇ ਸੁਣਿਆ ਲੁਧਿਆਣਾ ਸ਼ਹਿਰ ਸ਼ੁਰੂ ਹੋ ਗਏ ਨੇ, ਕਿੱਦਾਂ ਲੱਗ ਰਿਹਾ?
ਹਾਂਜੀ, ਅੱਜ ਹੋਣੇ ਚਾਹੀਦੇ ਵੈਸੇ, ਚਲਾਨ ਤਾਂ ਹੋਣੇ ਚਾਹੀਦੇ। ਜੇ ਅੱਜ ਕੱਲ੍ਹ ਛੋਟੇ ਬੱਚੇ ਵੀ ਕਾਫੀ ਕਰ ਰਹੇ ਆ ਡਰਾਈਵਿੰਗ ਬਿਨਾਂ ਲਾਇਸੈਂਸ ਤੋਂ, ਅਤੇ ਉਹਨਾਂ ਵਾਸਤੇ E-Challan ਹੋਣੇ ਚਾਹੀਦੇ ਵੈਸੇ।
ਠੀਕ ਹੈ, ਉਹਨਾਂ ਸਰਕਾਰ ਨੇ ਰੂਲ ਸ਼ੁਰੂ ਕਰਤਾ ਹੈ ਕਿ ਅਗਰ ਤੁਸੀਂ ਤੁਹਾਡੇ ਬੱਚੇ 18 ਸਾਲ ਤੋਂ ਨੀਚੇ ਦੇ ਹੈਗੇ ਨੇ ਤੇ ਪੇਰੈਂਟਸ ਉਹਨਾਂ ਨੂੰ ਅਗਰ ਚਾਬੀਆਂ ਆਪਣੀਆਂ ਦੇ ਦਿੰਦੇ ਨੇ ਤੇ ਤਾਂ ਪੇਰੈਂਟਸ ਨੂੰ 3 ਸਾਲ ਦੀ ਜੇਲ੍ਹ ਆ।
ਹਾਂਜੀ। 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 ਅਤੇ ਗਲਤ ਕਰਦੇ ਆ। ਓਕੇ।
ਹੁਣ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਦੀ ਜੇਲ੍ਹ ਆ ਤੇ 25,000 ਰੁਪਏ ਜੁਰਮਾਨਾ ਸਰਕਾਰ ਨੇ ਕਹਿ ਦਿੱਤਾ ਹੋਇਆ, ਜੋ ਪਕੜੇ ਜਾਣਗੇ ਤਾਂ।
ਠੀਕ ਹੈ। ਹਾਂਜੀ, ਸਕੂਲ 'ਚ ਵੀ ਇਨਫੋਰਮੇਸ਼ਨ ਦਿੱਤੀ ਇਹਨਾਂ ਨੇ ਵੀ, ਸਕੂਲ ਵਾਲਿਆਂ ਨੇ ਵੀ।
ਹਾਂ, ਸਕੂਲ 'ਚ ਅਵੇਅਰਨੈਸ ਕੈਂਪਸ ਚੱਲ ਰਹੇ ਆ ਟ੍ਰੈਫਿਕ ਪੁਲਿਸ ਵੱਲੋਂ, ਤੇ ਉਹਨਾਂ 'ਚ ਜਿਹੜੀ ਕੁਝ ਨਵੀਆਂ ਲਾਈਟਾਂ ਲੱਗੀਆਂ ਨੇ ਜੋ ਕਿ ਚਲਾਉਂਦੇ ਆ, ਉਹ ਬੰਦ ਪਈਆਂ ਨੇ, ਕਿ ਉਹ ਚੱਲਣੀਆਂ ਚਾਹੀਦੀਆਂ ਤੁਹਾਡੇ ਅਕੋਰਡਿੰਗ ਜੋ ਬੰਦ ਪਈਆਂ?
ਹਾਂਜੀ। ਹਾਂਜੀ। ਚੱਲਣੀਆਂ ਚੱਲਣੀਆਂ ਚਾਹੀਦੀਆਂ।
ਕੀ ਕਹਿਣਾ ਚਾਹੋਗੇ?
ਹਾਂ, ਉਹ ਵੀ ਚੱਲਣੀਆਂ ਚਾਹੀਦੀਆਂ ਤਾਂ ਕਿ ਪੇਰੈਂਟਸ ਵੀ ਥੋੜ੍ਹੇ ਜਿਹੇ ਅਵੇਅਰ ਹੋ ਸਕਣ, ਕਿਉਂਕਿ ਆਪਣਾ ਛੋਟੇ ਬੱਚਿਆਂ ਨੂੰ ਅਸੀਂ ਐਕਟਿਵਾ ਕਨਵੈਂਸ ਦੇ ਦਿੰਦੇ ਹਾਂ, ਜੋ ਕਿ ਬਿਲਕੁਲ ਗਲਤ ਹੈ।
ਠੀਕ ਹੈ, thank you, thank you sir. Sir ਆ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ, ਤੁਹਾਡੇ ਬੱਚੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ?
ਵਧੀਆ ਜੀ, ਵਧੀਆ।
ਅੱਛਾ, ਲੁਧਿਆਣਾ ਸ਼ਹਿਰ ਨਵੀਆਂ ਈ ਲਾਈਟਸ ਦੇਖੀਆਂ ਹੋਣੀਆਂ ਕਿ ਨਵੀਂ ਡਿਜੀਟਲ ਲਾਈਟਸ ਚੱਲ ਰਹੀਆਂ ਨੇ ਟ੍ਰੈਫਿਕ ਦੀਆਂ?
ਜਿਹੜੀਆਂ ਚਲਾਨ ਵਾਲੀਆਂ ਸਾਰੀ ਜਗ੍ਹਾ ਲੱਗੀਆਂ ਤੇ ਹੈ ਨਹੀਂ ਯਾਰ।
ਹਾਂਜੀ, ਚਲਾਉਣ ਵਾਲੀਆਂ। ਨਹੀਂ ਲੱਗੀਆਂ, ਪਰ ਜਿਹੜੀ ਜਗ੍ਹਾ ਕੁਝ ਜਗ੍ਹਾ ਤੇ ਲੱਗੀਆਂ ਨੇ, ਉਹ ਚੱਲ ਨਹੀਂ ਰਹੀਆਂ।
ਉਹੀ ਤੇ ਕਹਿ ਰਿਹਾ, ਲੱਗੀਆਂ ਨਹੀਂ ਹੈਗੀਆਂ ਸਾਰੀ ਜਗ੍ਹਾ, ਜਨਤਾ ਉੱਦਾਂ ਹੀ ਕ੍ਰੋਸ ਕਰੀ ਜਾਂਦੀ। ਕਹਿੰਦੇ ਸ਼ੱਗੂ ਚੌਕ ਲੱਗੀਆਂ ਹੋਈਆਂ ਨੇ।
ਹਾਂ ਹਾਂ
ਮੇਰੇ ਸਾਹਮਣੇ ਸ਼ੱਗੂ ਚੌਕ ਤੋਂ ਫੱਟੇ ਚੱਕੀ ਜਾਂਦੇ ਲੋਕੀ, ਕ੍ਰੋਸ ਕਰੀ ਜਾਂਦੇ, ਕੋਈ ਚਲਾਨ ਕਿਸੇ ਦਾ ਨਹੀਂ ਕੱਟ ਰਿਹਾ।
ਕੋਈ ਗੱਲ ਨਹੀਂ, ਮੈਂ ਡਰ ਅਜੇ ਬਣਿਆ ਨਹੀਂ।
ਲੱਗੀਆਂ ਹੋਈਆਂ ਕਹਿੰਦੇ ਨੇ, ਬਾਕੀ ਸਾਨੂੰ ਦਿਸਦੀਆਂ ਲੱਗੀਆਂ ਨਹੀਂ। ਜੇ ਲੱਗੀਆਂ ਹੁੰਦੀਆਂ ਲੋਕੀ ਕ੍ਰੋਸ ਕਿੱਦਾਂ ਕਰਦੇ?
ਹੂੰ ਹੂੰ
ਸ਼ੱਗੂ ਚੌਕ ਮੇਰਾ ਰੋਜ਼ ਦਾ ਆਉਣਾ ਜਾਣਾ ਹੁੰਦਾ, ਉੱਥੇ ਲੋਕੀ ਰੋਜ਼ ਕ੍ਰੋਸ ਕਰਦੇ ਨੇ।
ਜੀ ਜੀ। ਅੱਛਾ, ਮਤਲਬ ਆਂਸਲ ਪਲਾਜ਼ਾ ਦੇ ਬਾਹਰ ਜਿਹੜਾ ਲਾਈਟਾਂ ਲੱਗੀਆਂ ਹੋਈਆਂ।
ਜਿਹੜਾ ਹੈ ਨਹੀਂ 3 ਨੰਬਰ ਗੇਟ ਵਾਲੀ ਰੋਡ, PAU gate number 3, ਉਹ ਰੋਡ ਨੂੰ ਸ਼ੱਗੂ ਚੌਕ ਕਹਿੰਦੇ ਨਾ।
ਹਾਂਜੀ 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 ਬਿਲਕੁਲ।
ਉੱਥੇ ਇਹਨਾਂ ਨੇ ਕਿਹਾ, ਅਖਬਾਰ ਤੇ ਆਇਆ ਸੀਗਾ ਕਿ ਲਾਈਟਾਂ ਲੱਗ ਗਈਆਂ।
ਹਾਂਜੀ, ਲੱਗੀਆਂ ਹੋਈਆਂ ਨੇ ਬਿਲਕੁਲ।
ਲਾਈਟਾਂ ਲੱਗ ਗਈਆਂ, ਲਾਈਟਾਂ ਚੱਲਦੀਆਂ ਵੀ ਹੈਗੀਆਂ, ਪਰ ਜਨਤਾ ਕ੍ਰੋਸ ਕਰ ਰਹੀ ਹੈ।
ਚੱਲ ਹੀ ਨਹੀਂ ਰਹੀ ਸਰ। ਹਾਂਜੀ। ਅੱਛਾ ਜੀ।
ਐਸਾ ਮਤਲਬ ਚਲਾਨ ਨਹੀਂ ਕੱਟ ਰਹੇ।
ਠੀਕ ਹੈ।
ਜੇ ਚਲਾਨ ਕੱਟਣਗੇ ਤਾਂ ਹੀ ਜਨਤਾ ਰੁਕੂਗੀ ਨਾ।
ਠੀਕ ਹੈ।
ਚਲਾਨ ਕੱਟ ਹੀ ਨਹੀਂ ਰਹੇ।
ਠੀਕ ਹੈ, ਇਹ ਚੀਜ਼ਾਂ ਨੇ, ਮਤਲਬ ਅਵੇਅਰਨੈਸ ਜ਼ਿਆਦਾ ਜ਼ਰੂਰੀ।
ਹਾਂ, ਹੁਣ ਇਹ ਭਾਈ ਵਾਲੇ ਚੌਂਕ ਤੇ ਕਹਿੰਦੇ ਲਾਈਟਾਂ ਲੱਗ ਗਈਆਂ ਨੇ, ਉਹ ਲਾਈਟ ਚਲਾਉਣ ਵਾਲੀਆਂ, ਤੇ ਨਾਲੇ ਲੋਕਾਂ ਨੂੰ ਥੋੜ੍ਹਾ ਜਾਗਰੂਕਤਾ ਕਰਨ ਨਾ ਪੋਸਟਰ ਲਗਾਉਣ, ਫਲੈਕਸ, ਕਿ ਇੱਥੋਂ ਗੱਡੀ ਭਜਾਓ ਨਾ ਲਾਈਟ ਤੇ, ਕਿ ਤੁਹਾਡਾ ਆਨਲਾਈਨ ਤੁਹਾਡਾ ਚਲਾਨ ਕੱਟਿਆ ਜਾਊਗਾ।
ਹਾਂਜੀ
ਕੋਈ ਲੋਕਾਂ ਨੂੰ ਅਵੇਅਰ ਵੀ ਤਾਂ ਨਹੀਂ ਕਰ ਰਹੇ ਕਿ ਹਰ ਬੰਦਾ ਇੰਸਟਾਗ੍ਰਾਮ ਬਾਰੇ ਨਹੀਂ ਦੇਖਦਾ। ਤੁਸੀਂ Ludhiana Live ਤੇ ਹੈਗੇ ਹੋ, ਤੁਸੀਂ ਉਹਨੇ ਇੰਸਟਾਗ੍ਰਾਮ ਤੇ ਪਾਣੀ ਹੈ, ਕੋਈ ਬੰਦਾ ਦੇਖਦਾ, ਕੋਈ ਬੰਦਾ ਨਹੀਂ ਦੇਖਦਾ, ਪਰ ਉੱਥੇ ਫਲੈਕਸ ਬੈਨਰ ਲੱਗਣੇ ਚਾਹੀਦੇ ਆ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਲੋਕਾਂ ਨੂੰ ਜਾਗਰੂਕ ਕਰਨ।
ਸਰ, ਕਈ ਥਾਵਾਂ ਤੇ ਲਗਾਏ ਵੀ ਗਏ ਨੇ ਬੈਨਰ, ਤੁਸੀਂ ਦੇਖਿਆ ਹੋਣਾ ਤੇ ਲਿਖਿਆ ਹੋਣਾ ਕਿ ਇੱਥੇ E-Challan ਹੈਗਾ ਜਾਂ E-Challan ਹੋ ਰਹੇ ਨੇ, ਜਿਵੇਂ HDFC।
ਮੈਂ ਤਾਂ ਕਿਤੇ ਵੀ ਦੇਖਿਆ ਨਹੀਂ ਹਲੇ। ਇਹ ਲਾਲ ਲਾਈਟਾਂ ਤੇ ਲਾਉਣ ਨਾ ਵੱਡਾ ਫਲੈਕਸ ਬੈਨਰ, ਲਾਈਟਾਂ ਹੀ ਚੱਲੂ ਪਤਾ ਨਾ, ਉੱਦਾਂ ਹੀ ਲੋਕਾਂ ਨੂੰ ਡਰ ਹੋ ਜਾਣਾ ਫਿਰ ਟੱਪਣਗੇ ਨਹੀਂ।
ਹਾਂਜੀ ਹਾਂਜੀ, ਮਤਲਬ ਬਿਲਕੁਲ, ਵੈਸੇ ਤਾਂ ਦੇਖੋ ਟੱਪਣਾ ਹੀ ਨਹੀਂ ਚਾਹੀਦਾ, because sir ਵੱਡੀ ਗੱਲ ਹੈ ਕਿ ਅਸੀਂ ਇੰਨੇ ਵੱਡੇ ਹੋ ਗਏ ਹਾਂ ਕਿ ਅਸੀਂ ਬਾਈਕਾਂ ਚਲਾ ਰਹੇ ਹਾਂ, ਸਾਨੂੰ ਆਪ ਨੂੰ ਪਤਾ ਕਿ ਸਾਨੂੰ ਰੂਲਸ ਟ੍ਰੈਫਿਕ ਦੇ ਜਿਹੜੇ ਨੇ ਫੋਲੋ ਕਰਨੇ ਚਾਹੀਦੇ ਨੇ, ਮਗਰ ਜੇ ਉਹ ਬੱਚਿਆਂ ਵਾਂਗੂ ਲਿਖ ਕੇ ਉੱਥੇ ਲਗਾਉਣਾ ਹੀ ਪੈਣ ਤੇ ਇਹ ਤਾਂ ਹੋ ਗਿਆ ਕਿ ਨੈਕਸਟ ਲੈਵਲ ਦੀ ਮਤਲਬ ਸਿਖਾਉਣ ਵਾਸਤੇ।
ਭਾਜੀ ਫਿਰ ਸਮਝੇ ਨਹੀਂ ਨਾ, ਫਿਰ ਤਾਂ E-Challan ਦੀ ਲੋੜ ਨਹੀਂ। E-Challan ਕਿਉਂ ਲਾ ਰਹੇ ਨੇ? ਜੇ ਲੋਕੀ ਟੱਪਦੇ ਨੇ ਉਹਨਾਂ ਕਰਕੇ ਲਾਉਂਦੇ ਪਏ ਨਾ।
ਹੂੰ ਹੂੰ
ਜੇ ਹੁਣ ਮਾੜਾ ਜਾਗਰੂਕ ਵੀ ਲੋਕਾਂ ਨੂੰ ਕਰੋ ਨਾ ਫਿਰ।
ਜਾਗਰੂਕ ਨੀਡ ਹੈਗੀ ਹੈ।
ਹਾਂ, ਫਲੈਕਸ ਬੈਨਰ ਚਾਹੀਦੇ ਚਾਹੀਦੇ ਨੇ।
ਅੱਛਾ, ਤੁਸੀਂ ਦੇਖਿਆ ਹੋਣਾ ਕਿ ਸਕੂਲ ਦੇ ਵਿੱਚ ਵੀ ਪੁਲਿਸ ਵਾਲੇ ਆਪ ਆ ਰਹੇ ਨੇ ਪਰਸਨਲੀ ਕਹਿਣ ਵਾਸਤੇ ਕਿ ਆਪਣੇ ਬੱਚਿਆਂ ਨੂੰ ਗੱਡੀਆਂ ਨਾ ਦਿਓ ਟ੍ਰੈਫਿਕ ਨੂੰ, ਕਿਉਂਕਿ ਨਹੀਂ ਹੁੰਦਾ ਤੁਹਾਨੂੰ ਹੀ ਉਹਦਾ ਨੁਕਸਾਨ ਦੇਖਣਾ ਪਏਗਾ।
ਹਾਂ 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 ਹੂੰ ਹੂੰ ਹਾਂ, ਉਹ ਤਾਂ ਹੈ ਹੀ ਆ।
ਮਤਲਬ ਜਾਗਰੂਕ ਕੱਲ੍ਹ ਕੱਲੇ ਕੱਲੇ ਸਕੂਲ ਜਾ ਕੇ ਕੀਤਾ ਜਾ ਰਿਹਾ ਟ੍ਰੈਫਿਕ ਪੁਲਿਸ ਵੱਲੋਂ।
ਨਹੀਂ, ਮੈਂ ਕਹਿੰਦਾ ਜਾਗਰੂਕ ਲੋੜ ਹੀ ਨਹੀਂ, ਕਹਿੰਦੇ ਫਲੈਕਸ ਬੈਨਰ ਲਗਾ ਦੇਣ ਵੱਡਾ ਜਿਹਾ ਬਸ।
ਹੂੰ ਹੂੰ
ਕਿੰਨੇ ਦਾ ਆਉਣਾ? 200 ਕੁ ਰੁਪਏ ਦਾ ਆਉਣਾ ਨਹੀਂ। ਸਕੂਲ ਨੂੰ ਲਾਉਣਾ ਚਾਹੀਦਾ, ਪਹਿਲੀ ਗੱਲ ਤਾਂ ਇਹੀ ਗੱਲ ਹੈ ਯਾਰ, ਸਕੂਲ ਨੂੰ ਹੀ ਲਾਉਣਾ ਚਾਹੀਦਾ ਹੈਗਾ।
ਹੂੰ ਹੂੰ
200 ਰੁਪਏ ਤੇ ਕੀ ਹੈ, ਚਾਰ ਗੇਟਾਂ ਦੇ ਅੱਗੇ ਬੈਨਰ ਲਾ ਦਿਓ, 1000 ਰੁਪਏ ਦਾ ਖਰਚਾ ਨਹੀਂ ਹੈਗਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ, ਬਸ ਬੱਚੇ ਆਟੋਮੈਟਿਕ ਜਾਗਰੂਕ ਹੋਣਗੇ।
ਸੋ ਫਿਰ ਕੀ ਕਹਿਣਾ ਚਾਹੋਗੇ, ਡਿਜੀਟਲ ਲਾਈਟਸ ਤੇ ਜਾਂਦੇ ਆ ਹੁਣ?
ਡਿਜੀਟਲ ਲਾਈਟ ਦੇ ਵਿੱਚ ਜਾਂਦੇ ਜਾਂਦੇ ਕਹਾਂਗਾ ਚਲਾਨ ਕੱਟਣੇ ਸ਼ੁਰੂ ਕਰੋ, ਤਾਂ ਹੀ ਲੋਕਾਂ ਨੂੰ ਅਕਲ ਆਣੀ ਹੈ।
ਅੱਛਾ ਜੀ, ਬਸ ਠੀਕ
ਹਾਂ, ਚਲਾਨ ਕੱਟੋਗੇ ਨਹੀਂ ਤੁਸੀਂ ਇੰਸਟਾਗ੍ਰਾਮ ਤੇ ਬੋਲੀ ਜਾਓਗੇ, ਹਾਂਜੀ ਚਲਾਨ ਕੱਟਣੇ ਸ਼ੁਰੂ ਹੋ ਗਏ ਜੀ, ਚਲਾਨ ਇੱਕ ਵੀ ਨਹੀਂ ਕਿਸੇ ਦਾ ਕੱਟ ਰਿਹਾ। ਅੱਜ ਤੁਸੀਂ ਜਾਂਦੇ ਹੋ ਨਾ ਸ਼ੱਗੂ ਚੌਕ ਤੇ ਖੜੇ ਹੋ ਮਾੜਾ ਜਿਹਾ, ਪਹਿਲਾਂ ਵੀਡੀਓ ਬਣਾਇਓ ਆਰਾਮ ਨਾਲ ਖੜ ਕੇ, 10 ਮਿੰਟ ਵੀਡੀਓ ਬਣਾਇਓ, ਫਿਰ ਉਹਦੇ ਬਾਅਦ ਇੰਟਰਵਿਊ ਸ਼ੁਰੂ ਕਰਿਓ।
ਆਇਆ। ਹੂੰ ਹੂੰ ਠੀਕ
ਉਹ ਬੰਦੇ ਨੂੰ ਰੋਕ ਲਿਓ, ਭਾਈ ਤੂੰ ਚਲਾਨ ਕ੍ਰਾਸ ਕਰਕੇ ਆਏ ਹੋ, ਕੀ ਚੱਕਰ ਹੈਗਾ?
ਠੀਕ,
ਹਾਂ, ਰੋਕ ਕੇ ਜ਼ਰੂਰ ਸ਼ੱਗੂ ਚੌਕ, ਸ਼ੱਗੂ ਚੌਕ ਦਾ ਪਤਾ ਮੈਨੂੰ।
ਡਨ। ਸੋ ਹੁਣ ਅਸੀਂ ਖੜੇ ਹੈਗੇ ਹਾਂ ਕਾਕਾ ਮੈਰਿਜ ਪੈਲੇਸ ਚੌਂਕ ਤੇ। ਤੁਹਾਨੂੰ ਦਿਖਾ ਦੇਵਾਂ ਕਿ ਇੱਥੇ ਵੀ ਲਾਈਟਾਂ ਜਿਹੜੀਆਂ ਨੇ ਲੱਗ ਚੁੱਕੀਆਂ ਤੇ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਕਿੰਨੇ ਵਧੀਆ ਲਾਈਟਾਂ ਜਿਹੜੀਆਂ ਡਿਜੀਟਲ ਲਾਈਟਾਂ ਤੇ ਲਗਾਈਆਂ ਗਈਆਂ ਹੈਗੀਆਂ ਨੇ। ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕਿ ਲਾਈਟਸ ਲੱਗੀ ਹੈ, ਫਰੰਟ ਸਾਈਡ ਤੇ ਦੇਖ ਸਕਦੇ ਹੋ ਡਿਜੀਟਲ ਲਾਈਟਸ ਲੱਗੀਆਂ ਹੋਈਆਂ। ਔਰ ਬਿਲਕੁਲ ਅਗਰ ਤੁਸੀਂ PAU ਤੋਂ ਆ ਰਹੇ ਹੋ ਔਰ ਆਰਤੀ ਚੌਂਕ ਨੂੰ ਜਾ ਰਹੇ ਹੋ ਤਾਂ ਬਿਲਕੁਲ ਸਾਹਮਣੇ ਮੇਰੇ ਲਾਈਟਾਂ ਲੱਗੀਆਂ ਹੋਈਆਂ ਨੇ। ਮਤਲਬ ਪੂਰੇ ਚੌਂਕ ਤੇ ਜਿਹੜਾ ਵਾ ਪ੍ਰੋਪਰ ਲਾਈਟਾਂ ਲੱਗ ਚੁੱਕੀਆਂ ਹੈਗੀਆਂ ਨੇ। ਔਰ ਤੁਸੀਂ ਅਗਰ PAU ਤੋਂ ਯਾਨੀ ਕਿ 3 ਨੰਬਰ ਗੇਟ ਤੋਂ ਆ ਰਹੇ ਹੋ ਜਾਂ 2 ਨੰਬਰ ਗੇਟ ਤੋਂ ਆ ਰਹੇ ਹੋ ਤਾਂ ਤੁਹਾਨੂੰ ਹਰ ਥਾਂ ਤੇ ਇੱਥੇ ਕਾਕਾ ਮੈਰਿਜ ਪੈਲੇਸ ਚੌਂਕ ਜਿਹੜਾ ਸ਼ਹਿਨਸ਼ਾਹ ਪੈਲੇਸ ਦੇ ਆਪੋਜ਼ਿਟ ਤੁਸੀਂ ਕਹਿ ਸਕਦੇ ਹੋ ਕਿ ਲਾਈਟਾਂ ਪ੍ਰੋਪਰ ਲੱਗੀਆਂ ਹੋਈਆਂ ਨੇ। ਔਰ ਤੁਸੀਂ ਦੇਖ ਸਕਦੇ ਹੋ, ਲੇਕਿਨ ਟ੍ਰੈਫਿਕ ਨੂੰ ਫੋਲੋ ਕਰਨ ਵਾਲਾ ਕੋਈ ਵੀ ਨਹੀਂ ਹੈ। ਹਰ ਪਰਸਨ ਆਪਣਾ ਰਾਹ ਕੱਢ ਕੇ ਆਪ ਹੀ ਅੱਗੇ ਪਿੱਛੇ ਜਾ ਰਿਹਾ ਹੈਗਾ ਵਾ। ਕੋਈ ਇੱਥੇ ਰੈੱਡ ਲਾਈਟ ਨਹੀਂ ਹੈ, ਕੋਈ ਗ੍ਰੀਨ ਲਾਈਟ ਨਹੀਂ ਚੱਲ ਰਹੀ, ਕਿਸੇ ਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਹਰ ਬੰਦਾ ਆਪਣਾ ਰਾਹ ਆਪ ਹੀ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ, ਜਿਹਨੂੰ ਜਿੱਥੇ ਰਸਤਾ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਚਾਰੋਂ ਰਾਹ, ਮੈਂ ਤੁਹਾਨੂੰ ਇੱਧਰ ਦਿਖਾਵਾਂਗਾ ਆਪਣੇ ਲੈਫਟ ਹੈਂਡ ਸਾਈਡ ਤੋਂ ਇੱਧਰੋਂ ਲੋਕ ਆ ਰਹੇ। ਉਹ ਦੇਖੋ ਕਿਸ ਤਰ੍ਹਾਂ ਗੱਡੀ ਅੱਗੋਂ ਨਿਕਲ ਰਹੀ ਹੈ।
ਇਧਰੋਂ ਵੀ ਗੱਡੀ ਅੱਗੇ ਨਿਕਲ ਰਹੀ ਹੈ। ਉਹ ਫਰੰਟ ਤੋਂ ਦੇਖੋ ਤੁਸੀਂ, ਜਿਸ ਨੂੰ ਜਿੱਥੇ ਰਾਹ ਮਿਲ ਰਿਹਾ, ਹਰ ਬੰਦਾ ਆਪਣਾ ਰਸਤਾ ਆਪ ਬਣਾ ਕੇ ਅੱਗੇ ਗੁਜ਼ਰ ਰਿਹਾ। ਸੋ ਕੋਸ਼ਿਸ਼ ਹੈਗੀ ਹੈ, ਜ਼ਰੂਰਤ ਹੈਗੀ ਹੈ ਇਸ ਚੀਜ਼ ਦੀ ਕਿ ਅਗਰ ਇੰਨੀ ਇਨਵੈਸਟਮੈਂਟ ਕਰਕੇ ਪ੍ਰਸ਼ਾਸਨ ਵੱਲੋਂ ਇੰਨੀ ਡਿਜੀਟਲ ਲਾਈਟਾਂ ਦਾ E-Challan ਬਣਾਉਣ ਦਾ ਅਗਰ ਕਨਸੈਪਟ ਤਿਆਰ ਕੀਤਾ ਗਿਆ Ludhiana ਸ਼ਹਿਰ ਵਿੱਚ, ਤਾਂ ਇਸ ਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਲਾਗੂ ਵੀ ਕਰਾ। ਦੇਖੋ ਤੁਸੀਂ, ਇਹਦੇ ਬਜ਼ੁਰਗ ਪਰਸਨ ਹੈਗੇ ਨੇ ਜਿਹੜੇ ਕਿ ਆਪਣਾ ਐਕਟਿਵਾ ਕ੍ਰੋਸ ਕਰਨ ਲਈ ਵੀ ਮੁਸ਼ੱਕਤ ਕਰਦੇ ਪਏ ਨੇ ਕਿ ਕਿਸ ਪ੍ਰਕਾਰ ਦੇ ਨਾਲ ਅਸੀਂ ਇਸ ਨੂੰ ਕ੍ਰੋਸ ਕਰੀਏ। ਕੁਝ ਲੋਕ ਹੈਲਮਟ ਪਾ ਕੇ ਵੀ ਜਾ ਰਹੇ, ਕੁਝ ਲੋਕ ਵਿਦਆਊਟ ਹੈਲਮਟ ਵੀ ਜਾ ਰਹੇ ਨੇ। ਸੋ ਅਗਰ E-Challan ਦਾ ਅਗਰ ਕਨਸੈਪਟ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਕਿ ਇੰਨਾ ਜ਼ਿਆਦਾ ਇਨਵੈਸਟਮੈਂਟ ਕਰਕੇ ਸਮਾਂ ਜ਼ਰੂਰ ਲੱਗੇਗਾ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਹਿ ਸਕਦੇ ਹੋ ਕਿ ਅਗਰ ਕੋਈ ਚੀਜ਼ ਸ਼ੁਰੂਆਤ ਕਰੀਏ ਤਾਂ ਉਸ ਨੂੰ ਕੁਝ ਸਮਾਂ ਜ਼ਰੂਰ ਲੱਗਦਾ। ਸੋ ਇਹ ਸਮਾਂ ਜਿਹੜਾ ਵਾ ਦੇਖਣ ਨੂੰ ਲੱਗ ਰਿਹਾ, ਪਰ ਤੁਸੀਂ ਦੇਖ ਸਕਦੇ ਹੋ ਕਿ ਫਿਰ ਵੀ ਹਰ ਪਰਸਨ ਆਪਣਾ ਰਸਤਾ ਆਪ ਹੀ ਬਣਾ ਰਿਹਾ ਹੈਗਾ ਵਾ। ਸੋ ਇਸ ਨੂੰ ਲਾਗੂ ਕਰਨਾ ਵੀ ਉਨਾ ਹੀ ਜ਼ਰੂਰੀ ਹੈ ਜਿੰਨੀਆਂ ਲਾਈਟਾਂ ਲੱਗਣੀ ਜ਼ਰੂਰੀ ਹੈਗੀਆਂ ਨੇ, ਕਿਉਂਕਿ ਇਹਨੂੰ ਕਾਫੀ ਸਮਾਂ ਹੋ ਚੁੱਕਿਆ, ਕਾਫੀ ਦਿਨ ਹੋ ਚੁੱਕੇ ਨੇ ਇਹਨਾਂ ਨੂੰ ਵੀ ਲਾਈਟਾਂ ਨੂੰ ਲੱਗੇ ਨੇ। ਔਰ ਇੱਕ ਚੌਂਕ ਦਾ ਇਹ ਹਾਲ ਨਹੀਂਗਾ, ਸਾਰੇ ਚੌਂਕਾਂ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਚੌਂਕ ਦਾ ਤੁਹਾਨੂੰ ਦਿਖਾਇਆ ਸੀ, ਮਲਹਾਰ ਰੋਡ ਵਾਲਾ ਚੌਂਕ ਦਿਖਾਇਆ ਸੀ, ਉੱਥੇ ਤੁਸੀਂ ਦੇਖਿਆ ਲਾਈਟਾਂ ਬੰਦ ਨੇ। ਇਹ ਸ਼ਹਿਨਸ਼ਾਹ ਪੈਲੇਸ ਦੇ ਆਪੋਜ਼ਿਟ ਵਾਲਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ, ਇੱਥੇ ਵੀ ਲਾਈਟਾਂ ਜਿਹੜੀਆਂ ਨੇ ਟੋਟਲੀ ਬੰਦ ਹੈਗੀਆਂ ਨੇ। ਸੋ ਅੱਗੇ ਵੀ ਸਾਨੂੰ ਪਤਾ ਲੱਗਿਆ ਕਿ ਸੱਗੂ ਚੌਂਕ ਵੀ ਕਹਿ ਰਹੇ ਨੇ ਲੋਕ ਕਿ ਲਾਈਟਾਂ ਉੱਥੇ ਵੀ ਬੰਦ ਨੇ। ਸੋ ਹੁਣ ਆਪਾਂ ਤੁਹਾਨੂੰ ਸੱਗੂ ਚੌਂਕ ਲੈ ਕੇ ਚੱਲਦੇ ਹਾਂ ਔਰ ਉੱਥੇ ਵੀ ਦਿਖਾਉਂਦੇ ਹਾਂ ਕਿ ਲਾਈਟਾਂ ਚੱਲ ਰਹੀਆਂ ਜਾਂ ਬੰਦ ਨੇ। ਆਓ ਚੱਲਦੇ ਹਾਂ। ਸੋ ਹੁਣ ਇਸ ਵੇਲੇ ਅਸੀਂ ਖੜੇ ਹਾਂ Ludhiana ਸ਼ਹਿਰ ਦੇ ਸੱਗੂ ਚੌਂਕ ਤੇ, ਜਿਸ ਬਾਰੇ ਚਰਚਾਵਾਂ ਕੁਝ Ludhiana ਵਾਸੀ ਆਪਣੇ ਰਿਵਿਊ ਦੇ ਅਕੋਰਡਿੰਗ ਵੀ ਕਹਿ ਰਹੇ ਸੀਗੇ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਆ ਰਹੇ ਨੇ, ਆਪਣੀ ਮਰਜ਼ੀ ਦੇ ਨਾਲ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਬਹਿਰਹਾਲ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਹਰ ਕੋਈ ਆਪਣੀ ਮਰਜ਼ੀ ਨਾਲ ਆ ਰਿਹਾ ਹੈ ਔਰ ਆਪਣੀ ਮਰਜ਼ੀ ਦੇ ਨਾਲ ਹੀ ਜਾ ਰਿਹਾ ਹੈ, ਉਹ ਸਾਫ਼ ਤੌਰ ਤੇ ਇਸ ਚੌਂਕ ਤੇ ਵੀ ਬਿਲਕੁਲ ਉਸ ਤਰ੍ਹਾਂ ਹੀ ਦੇਖਣ ਨੂੰ ਮਿਲ ਰਿਹਾ ਕਿ ਹਰ ਕੋਈ ਆਪਣੀ ਮਰਜ਼ੀ ਦੇ ਨਾਲ ਆ ਰਿਹਾ ਔਰ ਆਪਣੀ ਮਰਜ਼ੀ ਦੇ ਨਾਲ ਜਾ ਰਿਹਾ। ਜਿਸ ਨੂੰ ਜਿੱਥੇ ਰਾਹ ਮਿਲ ਰਿਹਾ, ਉਹ ਉੱਥੇ ਨਿਕਲਣ ਦੀ ਕੋਸ਼ਿਸ਼ ਕਰ ਰਿਹਾ, ਭਾਵੇਂ ਉਹ ਤੁਸੀਂ ਗੱਡੀ ਤੇ ਹੋਵੇ, ਭਾਵੇਂ ਉਹ ਟੂ ਵੀਲਰ ਤੇ ਹੋਵੇ, ਹਰ ਬੰਦਾ ਆਪਣਾ ਰਸਤਾ ਆਪ ਬਣਾ ਰਿਹਾ। ਔਰ ਇੱਥੇ ਮੈਂ ਤੁਹਾਨੂੰ ਸਾਫ਼ ਇੱਕ ਚੀਜ਼ ਦਿਖਾਣਾ ਵੀ ਚਾਹਾਂਗਾ ਕਿ ਸੱਗੂ ਚੌਂਕ ਤੇ ਜੇ ਲਾਈਟਾਂ ਦਾ ਜਿਹੜਾ ਕੰਮ ਹੈ ਉਹ ਜ਼ਰੂਰ ਇਸ ਸਮੇਂ ਚੱਲ ਰਿਹਾ, ਕੰਮ ਜਿਹੜਾ ਉਸ ਸਮੇਂ ਕੀਤਾ ਜਾ ਰਿਹਾ। ਤਾਰਾਂ ਮੈਂ ਦਿਖਾਉਣਾ ਚਾਹਾਂਗਾ ਕਿ ਤਾਰਾਂ ਵੀ ਅਜੇ ਜੋੜੀਆਂ ਜਾ ਰਹੀਆਂ ਨੇ। ਇੱਥੇ ਥੋੜਾ ਜ਼ਰੂਰ ਸਮਾਂ ਲੱਗੇਗਾ ਇਹਨਾਂ ਡਿਜੀਟਲ ਲਾਈਟਸ ਨੂੰ ਚੱਲਣ ਦੇ ਵਿੱਚ, ਕਿਉਂਕਿ ਹੱਲੇ ਇੱਥੇ ਕਾਰਿਆ ਜਿਹੜਾ ਵਾ ਉਹ ਚੱਲ ਰਿਹਾ ਵਾ ਔਰ ਇਸ ਵੇਲੇ ਹਰ ਪਰਸਨ ਨੂੰ ਕੰਮ ਵੀ ਕਰ ਰਿਹਾ, ਜਿਸ ਕਰਕੇ ਕਿਤੇ ਨਾ ਕਿਤੇ ਇਸ ਚੌਂਕ ਦੀ ਲਾਈਟਾਂ ਦਾ ਹਲੇ ਡਿਲੇ ਹੀ ਨਜ਼ਰ ਆ ਰਿਹਾ। ਔਰ ਬਾਕੀ ਜਗ੍ਹਾ ਤੇ ਵੀ ਕਿਹਾ ਜਾਂਦਾ ਕਿ ਟੈਸਟ ਕੁਝ ਚੀਜ਼ਾਂ ਦੇ ਟੈਸਟ ਕੀਤੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਚੀਜ਼ਾਂ ਨੂੰ ਔਨ ਕੀਤਾ ਜਾਂਦਾ ਹੈ। ਜ਼ਰੂਰੀ ਨਹੀਂ ਕਿ ਅਗਰ ਖੰਭਾ ਲਗਾ ਦਿੱਤਾ ਗਿਆ ਲਾਈਟਾਂ ਉਦੋਂ ਹੀ ਚੱਲ ਜਾਣਗੀਆਂ। ਸੋ ਉਸ ਨੂੰ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਟੈਸਟ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਚਲਾਇਆ ਜਾਂਦਾ ਹੈਗਾ ਵਾ, ਕਨੈਕਸ਼ਨਸ ਦੇਣੇ ਪੈਂਦੇ ਬਿਜਲੀ ਦੇ। ਸੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਫਾਈਨਲ ਜਿਹੜਾ ਵਾ ਲਾਈਟਾਂ ਨੂੰ ਔਨ ਕੀਤਾ ਜਾਂਦਾ ਹੈ। ਬਹਿਰਹਾਲ ਇਹ ਸੀ ਸਾਡੀ ਅੱਜ ਦੀ ਖਾਸ ਰਿਪੋਰਟ ਜੋ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਉਹ Ludhiana ਵਾਸੀਆਂ ਨੇ ਕਿਸ ਤਰ੍ਹਾਂ ਇਹਨਾਂ ਡਿਜੀਟਲ ਲਾਈਟਾਂ ਦਾ ਸਵਾਗਤ ਕੀਤਾ ਹੈ ਔਰ ਇਹਨਾਂ ਲਾਈਟਾਂ ਦੇ ਨਾ ਚੱਲਣ ਤੇ ਥੋੜਾ ਜਿਹਾ ਜ਼ਰੂਰ ਪ੍ਰਸ਼ਾਸਨ ਨੂੰ ਕਿਹਾ ਕਿ ਪਲੀਜ਼ ਇਹਨੂੰ ਚਲਾ ਦਿੱਤਾ ਜਾਵੇ ਤਾਂ ਕਿ ਲੋਕ ਹੋਰ ਟ੍ਰੈਫਿਕ ਜਿਹੜੇ ਨਿਯਮ ਨੇ, ਰੂਲਸ ਨੂੰ, ਉਹਨਾਂ ਨੂੰ ਫੋਲੋ ਕਰਨ। ਔਰ ਸਭ ਤੋਂ ਵੱਡੀ ਗੱਲ ਇਹ ਵੀ ਸਾਹਮਣੇ ਦੇਖਣ ਨੂੰ ਮਿਲੀ ਹੈ ਕਿ 18 ਸਾਲ ਤੋਂ ਨੀਚੇ ਜਿਹੜੇ ਬੱਚੇ ਨੇ ਉਹਨਾਂ ਦੇ ਗੱਡੀ ਨਾ ਚਲਾਉਣ ਤੇ ਪੇਰੈਂਟਸ ਨੇ ਉਸ ਚੀਜ਼ ਦਾ ਵੀ ਸਵਾਗਤ ਕੀਤਾ ਕਿ ਹੁਣ ਥੋੜਾ ਜਿਹਾ ਟ੍ਰੈਫਿਕ ਤੋਂ ਵੀ ਰਾਹਤ ਮਿਲੀ ਹੈ, ਬੱਚਿਆਂ ਨੇ ਖੁਦ ਹੁਣ ਟੂ ਵੀਲਰ ਤੇ ਜਾਣਾ ਬੰਦ ਕਰ ਦਿੱਤਾ ਹੈਗਾ ਵਾ। ਸੋ ਇਹ ਜਿਹੜੇ ਕਾਨੂੰਨ ਨੇ ਸਰਕਾਰਾਂ ਵੱਲੋਂ ਬਣਾਏ ਜਾ ਰਹੇ ਆ, ਉਸ ਦਾ ਹਰ ਕੋਈ ਸਵਾਗਤ ਕਰ ਰਿਹਾ ਹੈ। ਔਰ ਜਿਹੜੇ ਲੋਕ ਥੋੜੇ ਜਿਹੇ ਨੇ, ਜੋ ਕਿ ਕਹਿ ਸਕਦੇ ਹੋ ਕਿ ਆਟੇ ਦੇ ਵਿੱਚ ਨਮਕ ਦੇ ਬਰਾਬਰ ਨੇ, ਜੋ ਕਿ ਹਾਲੇ ਵੀ ਟ੍ਰੈਫਿਕ ਰੂਲ ਨੂੰ ਫੋਲੋ ਨਹੀਂ ਕਰ ਰਹੇ, ਸੋ ਪਲੀਜ਼ ਉਹ ਵੀ ਫੋਲੋ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਤੁਹਾਡੇ ਹਰ ਕਿਸੇ ਦੀ ਜਿਹੜੀ ਜ਼ਿੰਦਗੀ ਹੈ ਉਹ ਬਹੁਤ ਹੀ ਜ਼ਿਆਦਾ ਕੀਮਤੀ ਹੈ। ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।